ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਸਾਰੇ ਲੋਕ ਕਹਿੰਦੇ ਹਨ ਕਿ ਅਸੀਂ ਮੂਲ ਮੰਤਰ ਦਾ ਪਾਠ ਕੀਤਾ ਪਰ ਸਾਨੂੰ ਇਸ ਦਾ ਫਲ ਨਹੀਂ ਮਿਲਿਆ। ਪਰ ਅਜਿਹਾ ਕਦੇ ਨਹੀਂ ਹੋ ਸਕਦਾ। ਜੇਕਰ ਤੁਸੀਂ ਮੂਲ ਮੰਤਰ ਦਾ ਪਾਠ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਜੇਕਰ ਤੁਸੀਂ ਆਪਣੇ ਘਰ ਵਿੱਚ ਜਲਦੀ ਕਿਰਪਾ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਮੂਲ ਮੰਤਰ ਅੰਮ੍ਰਿਤ ਵੇਲੇ ਕਰਨਾ ਸ਼ੁਰੂ ਕਰ ਦਿਓ। ਭਾਵੇਂ ਇੱਕ ਪਾਠ ਕਰਨ ਦਾ ਕੋਈ ਟਾਈਮ ਨਹੀਂ ਹੁੰਦਾ, ਪਰ ਅੰਮ੍ਰਿਤ ਵੇਲੇ ਸਾਰੇ ਪਾਸੇ ਸ਼ਾਂਤੀ ਹੁੰਦੀ ਆ ਤੇ ਮਨ ਇਕਾਗਰਚਿੱਤ ਹੋ ਜਾਂਦਾ ਹੈ। ਦਿਨ ਵੇਲੇ ਹਰ ਪਾਸੇ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਹਨ, ਪਰ ਅੰਮ੍ਰਿਤ ਵੇਲੇ ਮਨ ਸ਼ਾਂਤ ਹੋ ਕੇ ਪਾਠ ਵੱਲ ਲੱਗਾ ਰਹਿੰਦਾ ਹੈ। ਮੂਲ ਮੰਤਰ ਦਾ ਪਾਠ ਘੱਟੋ ਘੱਟ ਵੀਹ ਮਿੰਟ ਜ਼ਰੂਰ ਕਰੋ। ਇਸ ਲਈ ਤੁਸੀਂ ਮਾਲਾ ਦੀ ਵਰਤੋਂ ਵੀ ਕਰ ਸਕਦੇ ਹੋ। ਵੱਧ ਤੋਂ ਵੱਧ ਜਿੰਨਾ ਮਰਜ਼ੀ ਕਰੋ, ਪਰ ਘੱਟੋ ਘੱਟ ਵੀਹ ਮਿੰਟ ਦਾ ਸਮਾਂ ਜ਼ਰੂਰ ਕੱਢੋ। ਪੂਰੇ ਦਿਨ ਵਿੱਚ ਥੋੜ੍ਹਾ ਸਮਾਂ Gurbani ਲਈ ਜ਼ਰੂਰ ਕੱਢੋ। ਮੂਲ ਮੰਤਰ ਲਈ ਘਰ ਵਿੱਚ ਇੱਕ ਜਗ੍ਹਾ ਜ਼ਰੂਰ ਚੁਣੋ, ਉਸ ਜਗ੍ਹਾ ਵਿੱਚ ਸ਼ਾਂਤੀ ਬਣ ਜਾਂਦੀ ਹੈ, ਜਿੱਥੇ ਕਿਸੇ ਪ੍ਰਕਾਰ ਦਾ ਮਾਸ ਜਾਂ ਸ਼ਰਾਬ ਦਾ ਸੇਵਨ ਨਾ ਹੁੰਦਾ ਹੋਵੇ। ਕਈ ਲੋਕ ਵੈਸੇ ਹੁਣ ਇੱਕ ਵੱਖਰਾ ਕਮਰਾ ਵੀ ਬਣਾ ਲੈਂਦੇ ਹਨ। ਜੇਕਰ ਹੋ ਸਕੇ ਤਾਂ ਮੂਲ ਮੰਤਰ ਅੱਖਾਂ ਬੰਦ ਕਰਕੇ ਕਰੋ, ਇਸ ਦਾ ਫਲ ਵੀ ਵੱਧ ਮਿਲਦਾ ਹੈ। ਇਸ ਤਰ੍ਹਾਂ ਕਰਨ ਨਾਲ ਮਨ ਇਕਾਗਰਚਿੱਤ ਹੋ ਜਾਂਦਾ ਹੈ ਤੇ ਸ਼ਾਂਤੀ ਪ੍ਰਦਾਨ ਹੁੰਦੀ ਹੈ। ਕਈ ਲੋਕ ਫਲ ਦੀ ਇੱਛਾ ਰੱਖ ਕੇ ਪਾਠ ਕਰਦੇ ਹਨ ਤੇ ਕਹਿੰਦੇ ਹਨ ਕਿ ਇੰਨਾ ਪਾਠ ਕਰਾਂਗੇ ਤਾਂ ਸਾਨੂੰ ਇਹ ਫਲ ਪ੍ਰਾਪਤ ਹੋ ਜਾਵੇ, ਪਰ ਇਸ ਤਰ੍ਹਾਂ ਕਰਨ ਨਾਲ ਸਾਰਾ ਧਿਆਨ ਫਲ ਵੱਲ ਹੀ ਲੱਗਾ ਰਹਿੰਦਾ ਹੈ। ਇਸ ਲਈ ਪਾਠ ਵੱਲ ਧਿਆਨ ਦੇਣਾ ਚਾਹੀਦਾ ਹੈ ਤੇ ਸਬਰ ਰੱਖਣਾ ਚਾਹੀਦਾ ਹੈ। ਪਾਠ ਕਰਨ ਲਈ ਇੱਕ ਮਨ ਚਿੱਤ ਹੋ ਕੇ ਹੀ ਪਾਠ ਕਰਨਾ ਚਾਹੀਦਾ ਹੈ। ਇਹ ਨਾ ਹੋਵੇ ਸਵੇਰੇ ਪਾਠ ਕਰਨਾ ਹੈ ਤੇ ਬਾਅਦ ਵਿੱਚ ਸ਼ਰਾਬ ਦਾ ਸੇਵਨ ਜਾਂ ਹੋਰ ਨਸ਼ਿਆਂ ਦਾ ਸੇਵਨ ਕਰਨ ਲੱਗ ਜਾਓ। ਮੂਲ ਮੰਤਰ ਦਾ ਪਾਠ ਕਰਨ ਦੇ ਨਾਲ ਨਾਲ ਤੁਹਾਡੀ ਸੰਗਤ ਵੀ ਚੰਗੀ ਹੋਣੀ ਚਾਹੀਦੀ ਹੈ। ਮਾੜੀ ਸੰਗਤ ਤੁਹਾਨੂੰ ਮਾੜੇ ਪਾਸੇ ਲੈ ਕੇ ਜਾਵੇਗੀ। ਕਿਸੇ ਨੂੰ ਬੋਲ ਕਬੋਲ ਬੋਲਣ ਤੋਂ ਗੁਰੇਜ਼ ਕਰੋ। ਕਈ ਵਾਰ ਕਈ ਲੋਕ ਪਾਠ ਜ਼ਿਆਦਾ ਕਰਦੇ ਹਨ ਤੇ ਉਹਨਾਂ ਦੇ ਬੋਲ ਸੱਚੇ ਹੋਣ ਲੱਗ ਜਾਂਦੇ ਹਨ। ਇਸ ਲਈ ਸਾਨੂੰ ਮਾੜੇ ਬੋਲ ਕਬੋਲ ਨਹੀਂ ਬੋਲਣੇ ਚਾਹੀਦੇ। ਸਾਨੂੰ ਬਾਣੀ ਸ਼ੁੱਧ ਹੀ ਉਚਾਰਨ ਕਰਨੀ ਚਾਹੀਦੀ ਹੈ। ਉਹ ਪਰਮ ਪਿਤਾ ਪਰਮੇਸ਼ਵਰ ਸਭ ਤੇ ਮਿਹਰ ਕਰਨ। ਸਾਨੂੰ ਸਭ ਦਾ ਹੀ ਭਲਾ ਸੋਚਣਾ ਚਾਹੀਦਾ ਹੈ, ਕਿਉਂਕਿ ਸਰਬੱਤ ਦੇ ਭਲੇ ਵਿੱਚ ਹੀ ਆਪਣਾ ਭਲਾ ਵੀ ਹੁੰਦਾ ਹੈ।